ਮੈਂ ਬੋਲ ਦੂੰਗਾ। ਕੀ ਕਰਨਾ ਹੁਣ ਦੱਸੀ।
ਵੀ ਮੋਟਰਸਾਈਕਲ ਦੇ ਦੇ, ਤੇਰੀ ਯਾਦਗਾਰੀ ਰਹੂਗੀ। ਜਦ ਤੂੰ ਸਕੂਲ ਜਾਂਦਾ ਰਿਹਾ ਐਡਾ ਕੁ ਸੀ, ਤੇ ਤੇ ਤੈਨੂੰ ਤੇਰਾ ਡੈਡੀ ਚੱਕ ਕੇ ਜਾਂਦਾ ਰਿਹਾ, ਉਹ ਉੱਥੋਂ ਲਿਆਉਂਦਾ ਰਿਹਾ। ਉਦੋਂ ਮੈਂ ਸੇਰੀ ਮੈਂ ਤੁਹਾਡੇ ਨਾਲ ਮੈਂ ਸੀ।
ਹਾਂ ਹਾਂ ਮੈਨੂੰ ਪਤਾ,
ਤੇ ਫਿਰ ਏਦਾਂ ਮੈਂ ਨਹੀਂ ਕਰ ਸਕਦਾ, ਯਾਦਗਾਰੀ ਚ ਲਾ ਫੋਟੋ ਲਾ ਕੇ ਮੂਹਰੇ ਦੇ ਦੇ ਮੋਟਰਸਾਈਕਲ ਭਾਵੇਂ।
ਦੇ ਦੂੰਗਾ ਹੁਣ ਜਦੋਂ ਟੂਰਨਾਮੈਂਟ ਤਾਂ ਆਉਣ ਦੇ।
ਹਾਂ, ਬੋਲੇਗਾ ਨਾ ਇੱਥੇ ਤੂੰ ਆਪ, ਮੈਂ ਮੈਂ ਬਾਹਰ ਆਵਾਂ ਵੀ ਮੈਂ ਦੇਣਾ ਮੋਟਰਸਾਈਕਲ ਤੈਨੂੰ।
ਬੋਲ ਦੂੰਗਾ। ਹਾਂ ਹਾਂ ਠੀਕ ਆ, ਰੌਲਾ ਨਾ ਪਾਈ ਪਰ
ਮੈਂ ਗੁੜੰਮੀ ਰਹੂੰ ਹੱਥਾਂ ਤਾਈਂ।
ਉਹ ਊਂ ਵੀ ਹੁਣ ਵੀ
ਹੁਣ ਵੀ ਕਿਸੇ ਕੋਲੇ ਮੈਂ ਅੱਜ ਗੱਲ ਕਰਦਾ,
ਗੜੋ ਕੀ ਰਹੇਗਾ,
ਮੈਂ ਕਿਸੇ ਕੋਲੇ ਵੀ ਮੈਨੂੰ ਜਪਿੰਦਰ ਨੇ ਮੋਟਰਸਾਈਕਲ ਦੇਣਾ।
ਗੜੌਮੀ ਰਹਿਣਾ
ਹਾਂ, ਗੁੜੰਮੇ ਰਹੂੰਗਾ, ਫੇਰ ਛੰਚ ਹੋ ਜਾ ਤੂੰ, ਐ ਪਤਾ ਲੱਗੇ ਵੀ ਵੀ ਰੇਸ਼ਮ ਲਈ ਜਾਂਦਾ।
ਬਸ। ਠੀਕ ਆ। ਪਾਲਾ ਰੇਸ਼ਮ ਪਾਲਾ, ਆਏ ਹਾਏ ਆ ਦੇਖ, ਐਵੇਂ ਨਹੀਂ ਇਹ ਆਸ਼ਕ ਆ ਕੌਡੀ ਦਾ ਰੇਸ਼ਮ ਪਾਲਾ ਜਲਾ।
ਹੂੰ ਹੂੰ
ਠੀਕ ਆ ਪਾਲਿਆ, ਤੂੰ ਕੌਡੀ ਤਕੜੀ ਖੇਡੀ ਆ, ਤੇਰਾ ਮਾਨ ਤਾਨ ਬਣਦਾ ਵੀ ਆ।
ਹਾਂ, ਤੇ ਛੱਤ ਕਹਿੰਦੇ ਨੂੰ ਦੋ ਵਾਰੀ ਤਾਂ ਨੱਕਾ ਤੋਂ ਨੀਰਾ ਲੈਂਦਾ ਭਾਂਦਾ ਯਾਰ, ਹੱਥ ਨਹੀਂ ਰਲਦਾ ਉਹਦੇ ਨਾਲ।
ਹਾਂ ਲਾਉਂਦਾ ਵਾਲੀ ਆ ਹਨਾ, ਪਰ ਉਹਦੇ ਨਾਲ ਤਾਂ ਤੂੰ ਮੱਲ ਤਕੜਾ ਜੋ ਮਰਜੀ ਆ।
ਨਹੀਂ, ਮੇਰੀ ਗੱਲ ਸੁਣ, ਜਿੱਦਾਂ ਤੇਰਾ ਦਿਲ ਹੁੰਦਾ, ਜਿੱਦਣ ਇਹਦਾ ਮਾਂ ਕੁਕੜੀ ਚ ਪਾਇਆ ਸੀ ਵੀ ਐ ਮੁੱਠ ਰੇਤੇ ਚ ਪਾ ਕੇ ਫੇਰ ਰੋਕਾ ਉਹ।
ਹਾਂ ਲਾਉਂਦਾ ਵਾਲੀ ਆ ਹਨਾ। ਕੁਕੜੀ ਪਾ ਕੇ ਦਿਖਾ, ਪਾਈ ਪਾਈ ਕੁਕੜੀ ਪਾ ਕੇ ਦਿਖਾ।
ਹਾਂ,
ਹਾਂ ਉਦੋਂ ਹੀ ਤੂੰ ਰੋਕਿਆ ਬੜਾ ਹਨਾ।
ਮਾਲੂਮ ਨਹੀਂ
ਮੈਂ ਕਹਿੰਦਾ ਯਾਰ ਰੂਹ ਖੁਸ਼ ਕਰਤੀ।
ਜੱਟ ਕਰ ਉਹ ਛੱਤਾਂ ਦਾ ਕਹਿੰਦਾ ਮੈਂ ਜਾਣ ਕੇ ਰਿਹਾ ਪਿਆ ਤੈਨੂੰ।
ਕਹਿੰਦਾ ਮੈਨੂੰ, ਕਹਿੰਦਾ ਮੈਂ ਰਹਿ ਪਿਆ, ਕਹਿੰਦਾ ਮੈਨੂੰ ਐਂ ਕਹਿੰਦਾ ਮੈਂ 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 ਕਿਹਾ ਤੂੰ ਉਹਦੇ ਪੈਰ ਵਰਗਾ ਵੀ ਨਹੀਂ।
ਤੂੰ ਕੀ ਕਿਹਾ? ਹਾਂ ਨਾ ਕਰ ਤੇਰੀ ਆ ਜੱਟ ਕਰ ਉਹ ਛੱਤਾਂ ਦਾ ਕਹਿੰਦਾ ਮੈਂ ਜਾਣ ਕੇ ਰਿਹਾ ਪਿਆ ਤੈਨੂੰ।
ਕਹਿੰਦਾ ਮੈਨੂੰ, ਕਹਿੰਦਾ ਮੈਂ ਰਹਿ ਪਿਆ, ਕਹਿੰਦਾ ਮੈਨੂੰ
ਮੈਂ ਜਿਹੜੇ ਹਿਸਾਬ ਨਾਲ ਤੇ ਨਾ ਕੁੱਤਾ ਲੱਗੀ ਵੀ ਸੀ ਜੋ ਬਹੁਤ ਲਾ।
ਹਾਂ ਲਾਉਂਦਾ ਬਾਹਲੀ ਆ, ਲਾਉਂਦਾ ਵੱਧ ਆ। ਇਹ ਇਹ ਗੱਲ ਤੇਰੀ ਮੰਨਣ ਵਾਲੀ ਆ ਪਾਲਿਆ।
ਹਾਂ, ਉਹ ਪਸ਼ੂ ਆ ਫਿਰ ਕੋਈ ਬੰਦਾ ਕੋਈ
ਤੂੰ ਕਿਉਂ ਰੇਡ ਪਾਉਣ ਲੱਗ ਜਾ, ਮੰਨ ਜਾ ਮੇਰੀ ਗੱਲ, ਜਾ ਬਣਾ।
ਇਹ ਗੱਲ ਤਾਂ ਮੈਂ ਵੱਧ ਨਿਕਲੂੰਗਾ।
ਹਾਂ ਹਾਂ ਮੰਨਦਾ ਤੂੰ ਗੱਲ?
ਹਾਂ, ਬਾਹਰ ਨੂੰ ਸੁੱਖ ਰੱਖੇ ਤੇ ਤੇਰੇ ਤੇਰੇ ਸਿੱਧੇ ਕੇ ਨਾਲ ਕਿੱਦਾਂ ਮੈਂ ਚਾਲੀ ਸਾਲਾਂ
ਹਾਂ ਹੁਣ ਤੂੰ ਆਪ ਹੀ ਬੋਲਦੇ, ਮੈਂ ਕੌਣ ਨਹੀਂ ਬੋਲਣਾ ਹਨਾ, ਤੈਨੂੰ ਦੇਖਣ ਹੈ।
ਦੇਣਾ ਤਾਂ ਤੂੰ ਹੀ ਆ, ਦੇਣਾ ਤਾਂ ਤੂੰ ਹੀ ਆ।
ਉਹ
ਕਹਿਣਾ ਕੀ ਇਹਨਾਂ ਨੂੰ?
ਕਹਿ ਯਾਰ ਮੈਨੂੰ ਸਪੋਰਟ ਕਰੋ ਬਸ,
ਚੱਲ ਜੇ ਮੈਨੂੰ ਸਪੋਰਟ ਕਰੋ ਕਾ ਜਿਹੜਾ ਕੁਝ ਕੁਝ ਦੇ ਸਕਦਾ ਟੂਰਨਾਮੈਂਟ।
ਕਹਿ
ਮੈਂ ਇਹਨਾਂ ਦੇ ਨਿੱਕਾ ਹੁੰਦਾ ਹੀ ਇੱਥੇ ਰਹਿੰਦਾ ਰਿਹਾ, ਫਿਰ ਹੀ ਰਹਿਣਾ ਤੇ ਮੈਂ ਪੰਦਰਾਂ ਸਾਲ ਮੈਂ ਹੀ ਲਾਏ ਆ।
ਸੀਰੀ ਰਿਹਾ ਕਹਿ। ਹਾਂ ਚੱਕ ਕੇ ਖੜਾਇਆ।
ਐਡਾ ਕੁ ਸੀ ਛੋਟਾ ਜਿਹਾ ਪਿੰਦਰ, ਜਦੋਂ ਮੈਂ ਸਕੂਲੋਂ ਇਹਦਾ ਡੈਡੀ ਲਿਆਉਂਦਾ ਰਿਹਾ, ਉਹ ਬੋਰਡ ਥੱਲੇ ਚੱਕ ਕੇ ਜਲਾਲ ਅੰਗਰੇਜ਼ੀ ਸਕੂਲ ਚ।
ਹਾਂ ਹਾਂ ਹੋਰ ਕਹਿ, ਹੋਰ ਕਹਿ
ਹੁਣ ਹੋਰ ਕੀ, ਜਦੋਂ ਅੰਗਰੇਜ਼ੀ ਸਕੂਲ ਚ ਅੰਦਰ ਛੋਟਾ ਜਿਹਾ, ਜਦੋਂ ਇਹਨੂੰ ਕਾਕਾ ਹੋ ਕਾਕਾ ਜੇ ਝੂਲਾ ਚੱਕ ਕੇ ਲਿਆਉਂਦਾ ਹੁੰਦਾ ਸੀਗਾ, ਉਦੋਂ ਮੈਂ ਇਹਦੇ ਨਾਲ ਪੰਦਰਾਂ ਸਾਲ ਵੀਹ ਪਸ਼ੂ ਹੁੰਦੇ ਸੀ, ਮੈਂ ਮਾਂ ਸਾਂਭਦਾ ਰਿਹਾ। ਬਥੇਰਾ ਲਹੂ ਪੀਤਾ ਇਹਨਾਂ ਨੇ।
ਵਧੀਆ।
ਹੁਣ ਤਾਂ ਇਹਨੂੰ ਵੀ ਨਹੀਂ ਪਤਾ ਉਹਦਾ ਆਪ ਇਹਦਾ ਜੋ ਐਡਾ ਕੁ ਸੀਗਾ ਉਹਦੀ ਬਾਹਰ ਟੱਪ ਗਿਆ ਸੀ। ਪੰਜਾਂ ਲੈ ਵੀ ਰੇਸ਼ਮ ਔਖਾ ਹੁੰਦਾ ਵੀ ਤਾਂ ਹੋਈ ਜਾਵੇ, ਜੇ ਨਹੀਂ ਸੀ ਤਾਂ ਹੱਥ ਨੇ ਅੱਗੇ ਹੁੰਦਾ ਸੀ ਅੱਧੀ ਰਾਤ।
ਹੂੰ, ਵੇਖ ਲੈ ਹੁਣ ਜਾਊ ਤੇਰੇ ਕੋਲੇ ਮੇਰੇ ਬੰਦਾ
ਹੁਣ ਸਾਰੇ ਘੁੰਮ ਜਾਣੀ ਐ, ਸਾਰੀ ਦੁਨੀਆ ਨੇ ਦੇਖ।
ਦੇਣਾ ਤਾਂ ਤੂੰ ਹੀ ਆ, ਭਾਵੇਂ ਘੁੰਮ ਜੇ।
ਉਹ ਤਾਂ ਉਹ ਤਾਂ ਦੇਊਂਗਾ ਊਂ ਤੈਨੂੰ ਮੈਂ ਊਂ ਚੜ੍ਹਾਈ ਦੀ ਗੱਲ ਕਰਦਾ ਤੇਰੀ ਵੀ ਸਾਰੇ ਬੰਦੇ ਹੁਣ ਤੈਨੂੰ ਦੇਖ ਕੇ ਕਹਿਣਗੇ ਵੀ ਕੋਈ ਪਾਲਾ ਜਲਾਲ ਦਾ ਰੇਸ਼ਨ ਹੈਗਾ।
ਹਾਂ, ਆਹ ਬੰਦਿਆਂ ਨੂੰ ਤੇਰਿਆਂ ਨੂੰ ਪਤਾ ਨਹੀਂ ਫਿਰ ਇਹ।
ਹਾਂ, ਘੱਟ ਪਤਾ।
ਹੂੰ
ਮੈਟਰੋ ਕਲੱਬ ਦੀ ਪਾਈ ਫਿਰਦਾ ਨਾ ਆ, ਪੂਰੀ ਵਧੀਆ ਟੌਪ ਦੀ ਕਲੱਬ ਦੀ ਟੀ-ਸ਼ਰਟ ਪਾਈ ਵੀ ਆ ਤੇਰੇ ਕਿਆ ਬਹੁਤ ਪੁਰਾਣੀ ਕਲੱਬ ਆ ਇਹ।
ਹੂੰ
ਠੀਕ ਆ ਗੱਲ ਯਾਰ ਤੇਰੀ।
ਬਸ ਇੰਨਾ ਕਰੀ ਤੇ ਮੇਰੇ ਕੋਲ ਢੇਡਾ ਨਾ ਕਰਾ ਦੀ ਇੱਥੇ।
ਉਹ ਯਾਰ ਨਹੀਂ ਯਾਰ,
ਤੇ ਗਰਾਊਂਡ 'ਚ ਜਾ ਕੇ ਦੇ ਦੇ। ਮੈਂ ਚਲੋ ਉਹ ਪਾਸੇ ਨੂੰ ਮੂੰਹ ਕਰ ਲਿਆ, ਮੈਂ ਕਿਹਾ ਹੁਣ ਨਹੀਂ, ਹੁਣ ਨਹੀਂ ਝਾਕਦਾ ਇਹ। ਇਹਨਾਂ ਨੂੰ ਇਹਨਾਂ ਨੂੰ ਵੀ ਦਿੱਤੇ ਦਿੱਤੇ ਹੀ ਆ।
ਹੁਣ ਅੱਜ ਤੂੰ ਲਈ ਤੂੰ ਲਈ ਜਾਂਦਾ, ਮੈਂ ਕੀ ਕਰਦਾ, ਇੱਕ ਅੱਧੀ ਵਾਰ ਤੈਨੂੰ ਜਵਾਬ ਦੇਤਾ ਫਿਰ ਕੀ ਦੀ ਗੱਲ ਜਵਾਬ।
ਨਹੀਂ, ਸਾਰਿਆਂ ਨੂੰ ਦਿੱਤੇ ਹੀ ਆ ਉਹਦੇ ਤੋਂ ਜਮੇ
ਮੈਂ ਫਿਰ ਤੈਨੂੰ ਨਹੀਂ ਦਿੰਦਾ ਘਰੇ ਆਏ ਨੂੰ ਦੱਸ ਫੇਰ।
ਦਿਨਾ ਤਾਂ ਭਾਵੇਂ ਸਕੂਟਰੀ ਦੇ ਦੇ ਤਾਂ।
ਕੋਈ ਨਹੀਂ, ਕੁਛ ਨਾ ਕੁਛ ਤਾਂ ਦੇ।